ਤਾਂ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਗਣਤੰਤਰ ਦਿਵਸ ਦੇ ਮੌਕੇ ਤੇ ਇੱਕ ਨੌਜਵਾਨ ਨੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ। ਹੁਣ ਇਹ ਮਾਮਲਾ ਕਾਫੀ ਭਖ ਚੁੱਕਾ ਹੈ ਤੇ ਇਸ ਮਾਮਲੇ ਮਗਰੋਂ ਹੁਣ ਵਾਲਮੀਕੀ ਸਮਾਜ ਦੇ ਵੱਲੋਂ ਪੰਜਾਬ ਦੇ 6 ਥਾਵਾਂ ਤੇ ਬੰਦ ਦੀ ਕਾਲ ਦਿੱਤੀ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਪੰਜਾਬ ਦੇ 6 ਜ਼ਿਲ੍ਹੇ ਜਲੰਧਰ, ਲੁਧਿਆਣਾ, ਫਗਵਾੜਾ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ, ਉਸ ਦੇ ਨਾਲ ਨਾਲ ਮੋਗਾ ਅੱਜ ਸਵੇਰ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਬੰਦ ਰਹਿਣਗੇ। ਇਸ ਦੌਰਾਨ ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਜਲੰਧਰ ਜ਼ਿਲ੍ਹੇ ਦੀਆਂ ਸਾਰੀਆਂ ਸਮਾਜਿਕ ਸੰਸਥਾਵਾਂ ਨੇ ਬੰਦ ਦਾ ਸਮਰਥਨ ਕੀਤਾ ਹੈ। ਮੈਡੀਕਲ ਤੇ ਯੂਨੀਵਰਸਿਟੀ ਪ੍ਰੀਖਿਆਵਾਂ ਦੇਣ ਜਾ ਰਹੇ ਵਿਦਿਆਰਥੀਆਂ ਲਈ ਸਹੂਲਤਾਂ ਸਮੇਤ ਹੋਰ ਐਮਰਜੈਂਸੀ ਸਹੂਲਤਾਂ ਚਾਲੂ ਰਹਿਣਗੀਆਂ। ਸਰਕਾਰੀ ਬੱਸਾਂ, ਸਰਕਾਰੀ ਦਫ਼ਤਰ ਤੇ ਸੇਵਾ ਕੇਂਦਰ ਚੱਲਣਗੇ। ਜਲੰਧਰ ਦੇ ਵਿੱਚ ਸਭ ਤੋਂ ਵੱਡੇ ਪ੍ਰਦਰਸ਼ਨ ਭਗਵਾਨ ਵਾਲਮੀਕੀ ਮਹਾਰਾਜ ਚੌਂਕ, ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਤੇ ਸ਼੍ਰੀ ਗੁਰੂ ਰਵਿਦਾਸ ਚੌਂਕ ਵਿਖੇ ਹੋਣਗੇ। ਤਾਂ ਅੱਜ ਬੰਦ ਦਾ ਐਲਾਨ ਕੀਤਾ ਗਿਆ ਹੈ ਵਾਲਮੀਕੀ ਸਮਾਜ ਦੇ ਵੱਲੋਂ।
ਬੀਤੇ ਦਿਨ ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦੇ ਨਾਲ ਇੱਕ ਸ਼ਖਸ ਵੱਲੋਂ ਛੇੜਛਾੜ ਕੀਤੀ ਗਈ, ਜਿੱਥੋਂ ਲੈ ਕੇ ਪੰਜਾਬ ਭਰ ਦੇ ਵਿੱਚ ਸਮੂਹ ਦਲਿਤ ਸਮਾਜ ਵਿੱਚ ਕਾਫੀ ਰੋਸ ਹੈ ਔਰ ਕਰੀਬ ਕਰੀਬ ਪੰਜਾਬ ਦੇ 5 ਜ਼ਿਲ੍ਹਿਆਂ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਹੈ। ਅਸੀਂ ਇਸ ਵੇਲੇ ਹੁਸ਼ਿਆਰਪੁਰ ਵਿੱਚ, ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਉਹ ਦਲਿਤ ਸਮਾਜ ਦੇ ਵਰਕਰ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਇਹ ਸਾਜ਼ਿਸ਼ ਦੇ ਤੌਰ ਤੇ ਜਿਹੜੀ ਛੇੜਛਾੜ ਕੀਤੀ ਸੀ। ਗੱਲ ਕਰਾਂਗੇ ਭਾਈ ਸਾਹਿਬ ਨਾਲ। ਭਾਈ ਸਾਹਿਬ, ਕੀ ਕਹੋਗੇ ਤੁਸੀਂ, ਜਿਸ ਤਰ੍ਹਾਂ ਛੇੜਛਾੜ ਕੀਤੀ ਗਈ, ਲੱਗਦਾ ਕਿ ਰਾਜਨੀਤਿਕ ਸਾਜ਼ਿਸ਼ ਹੈਗੀ ਜਾਂ ਕਿਤੇ ਨਾ ਸ਼ੜਯੰਤਰ ਰਚਿਆ ਗਿਆ?
ਸਰ, ਇਹ ਸ਼ੜਯੰਤਰ ਹੀ ਹੈ ਜੀ। ਇਹ ਦਲਿਤ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਸਮਾਜ ਦੀਆਂ, ਉਹਨਾਂ ਦਾ ਜਿਹੜੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਕੀਤੀ ਗਈ ਆ, ਕਿਉਂਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦਲਿਤ ਜਥੇਬੰਦੀਆਂ ਵਾ, ਜਿਹਦੇ ਕਾਰਨ ਉਹਨਾਂ ਨੇ ਦੇਖਿਆ ਕਿ ਇਹ ਸਾਜ਼ਿਸ਼ ਰਚੀ ਜਾਵੇ। ਇਹਨਾਂ ਦੇ ਜੋ ਸਾਡੇ ਰਹਿਬਰ ਹੈਗੇ ਬਾਬਾ ਸਾਹਿਬ ਅੰਬੇਡਕਰ ਜੀ, ਉਹਨਾਂ ਦੀ ਜਿਹੜੀ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ, ਉਹਨਾਂ ਨੂੰ ਪਤਾ ਸੀਗਾ ਇਹਨਾਂ ਨੇ ਭੜਕਣਾ ਵਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਕੀਤੀ ਗਈ ਹੈ ਇਹ।
ਜਿਸ ਤਰ੍ਹਾਂ ਪੁਲਿਸ ਦੀ ਕਾਰਵਾਈ ਹੈ, ਪੁਲਿਸ ਦੀ ਕਾਰਵਾਈ ਦੇ ਨਾਲ ਉਹ ਸ਼ਖਸ ਨੂੰ ਫੜ ਵੀ ਲਿਆ ਗਿਆ, ਇੱਥੇ ਤੱਕ ਵੀ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ, ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ। ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀ ਆ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਕਾਰਵਾਈ ਹੈ ਉਹ ਤੁਹਾਨੂੰ ਵਾਜਬ ਲੱਗਦੀ ਹੈ ਜਾਂ ਉਸ ਤਰ੍ਹਾਂ ਹੋਰ ਲੱਗਦਾ ਕਿ ਅਜੇ ਵੀ ਰੋਸ ਨਹੀਂ ਖਤਮ ਹੋ ਰਿਹਾ?
ਸਰ, ਇਹ ਰੋਸ਼ ਸਿਰਫ ਪੁਲਿਸ ਦੀ ਕਾਰਵਾਈ ਤੇ ਨਹੀਂ ਹੈਗਾ ਵੀ ਜੇ ਫੜ ਲਿਆ ਬੰਦਾ ਤਾਂ ਜਦ ਤੱਕ ਉਹਦੇ ਤੇ ਐਨਐਸਏ ਨਹੀਂ ਲੱਗਦਾ, ਦੇਸ਼ ਦਰੋਹ ਦਾ ਪਰਚਾ ਨਹੀਂ ਹੁੰਦਾ, ਉਦੋਂ ਤੱਕ ਇਹ ਰੋਸ਼ ਜਿਹੜਾ ਨਹੀਂ ਹਟੇਗਾ। ਕਿਉਂਕਿ ਇਹ ਹਾਲੇ ਸਿਰਫ ਦੇਖੋ ਹੁਸ਼ਿਆਰ ਕੱਲ ਅੰਮ੍ਰਿਤਸਰ ਬੰਦ ਹੋਇਆ, ਅੱਜ ਤਕਰੀਬਨ ਦੁਆਬਾ ਬੰਦ ਹੋਇਆ ਵਾ। ਇਹ ਆਉਣ ਵਾਲੇ ਸਮੇਂ 'ਚ ਅਗਰ ਨਹੀਂ ਉੱਤੇ ਕੋਈ ਐਕਸ਼ਨ ਲੈਂਦੇ ਤਾਂ ਪੂਰੇ ਭਾਰਤ ਬੰਦ ਕੀਤਾ ਜਾਊਗਾ ਇਹਦੇ ਵਿੱਚ।
ਸੋ ਬਿਲਕੁਲ ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਉਹਨਾਂ ਕਹਿਣਾ ਕਿ ਬੇਸ਼ੱਕ ਪੁਲਿਸ ਦੀ ਕਾਰਵਾਈ ਜ਼ਰੂਰ ਦੇਖੀ ਗਈ ਹੈ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਉਸ ਆਰੋਪੀ ਦੇ ਉੱਪਰ ਐਨਐਸਏ ਲੱਗਣੀ ਚਾਹੀਦੀ, ਤਾਂ ਹੀ ਸ਼ਾਇਦ ਉਹਨਾਂ ਦਾ ਗੁੱਸਾ ਸ਼ਾਂਤ ਹੋਏਗਾ। ਕੈਮਰਾਮੈਨ ਬਲਵਿੰਦਰ ਦੇ ਨਾਲ ਸਤਪਾਲ ਰਤਨ, News State Punjab, ਹੁਸ਼ਿਆਰਪੁਰ।
ਅੱਜ ਦੇ ਪ੍ਰੋਟੈਸਟ ਨੂੰ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ 26 ਜਨਵਰੀ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜਾ ਸਟੈਚੂ ਉਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ। ਦੇਖੋ, ਬਾਬਾ ਸਾਹਿਬ ਅੰਬੇਦਕਰ ਜਿਹੜੇ ਹੋਏ ਆ ਉਹ ਪੂਰੇ ਭਾਰਤ ਦੇ ਹੋਏ ਆ। ਉਹਨਾਂ ਨੇ ਇੱਕ ਜਾਤ ਲਈ ਨਹੀਂ ਕੰਮ ਕੀਤਾ, ਉਹਨਾਂ ਨੇ ਮਨੁੱਖਤਾ ਲਈ ਕੰਮ ਕੀਤਾ। ਜੇ ਕਹੀਏ ਕਿ ਉਹਨਾਂ ਨੇ ਦਲਿਤਾਂ ਦੇ ਲਈ ਕੰਮ ਕੀਤਾ, ਦਲਿਤਾਂ ਲਈ ਨਹੀਂ, ਉਹਨਾਂ ਨੇ ਹਿਊਮਨ ਰਾਈਟਸ ਲਈ ਕੰਮ ਕੀਤਾ। ਔਰ ਉਹਨਾਂ ਨੇ ਇਹ ਜਿਹੜੇ ਲੋਕ ਹੈਗੇ ਆ, ਇਹ ਲੋਕਤੰਤਰ ਨੂੰ ਖਤਮ ਕਰਕੇ ਰਾਜਤੰਤਰ ਲਿਆਉਣਾ ਚਾਹੁੰਦੇ ਆ, ਤਾਂ ਜੋ ਕਿ ਦੇਸ਼ ਦੇ ਵਿੱਚ ਜਿਹੜਾ ਹੈਗਾ ਆ ਉਹ ਪਾੜ ਪਾਇਆ ਜਾ ਸਕੇ। ਔਰ ਜਿਹੜੀਆਂ ਇਦਾਂ ਦੀਆਂ ਕੋਝੀਆਂ ਹਰਕਤਾਂ ਕਰਦੇ ਲੋਕ, ਇਹਨਾਂ ਨੂੰ ਬਾਜ਼ ਆ ਜਾਣਾ ਚਾਹੀਦਾ। ਬਾਬਾ ਸਾਹਿਬ ਦੀ ਅੰਬੇਦਕਰ ਜੀ ਦੀ ਮੂਰਤੀ ਉਹ ਪੂਰੇ ਭਾਰਤ ਨੂੰ ਜਿਹੜਾ ਉਸ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ, ਉਸੇ ਦਿਨ ਆਣ ਕੇ ਇਹਨਾਂ ਨੇ ਜਿਹੜਾ ਹੈਗਾ ਇਹ ਕੰਮ ਕੀਤਾ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਇਸ ਸਾਰੇ ਜਿਹੜਾ ਹੈਗਾ ਇਹ ਜਿਹੜਾ ਇਹਦੇ ਪਿੱਛੇ ਸਾਜ਼ਿਸ਼ਾਂ ਕੰਮ ਕਰਦੀਆਂ, ਉਹ ਸਾਰੀਆਂ ਬੇਨਕਾਬ ਹੋਣੀਆਂ ਚਾਹੀਦੀਆਂ, ਕਿਉਂਕਿ ਹੋ ਸਕਦਾ ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਹੋਵੇ, ਕਿਉਂਕਿ ਇਕੱਲਾ ਬੰਦਾ ਇਹ ਕੰਮ ਨਹੀਂ ਕਰ ਸਕਦਾ ਔਰ ਕੋਈ ਨਾ ਕੋਈ ਇਹਦੇ ਪਿੱਛੇ ਜਿਹੜੀ ਹੈਗੀ ਆ ਉਹ ਕੋਈ ਨਾ ਕੋਈ ਸਿਆਸੀ ਤਾਕਤ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ, ਗ੍ਰਹਿ ਮੰਤਰੀ ਨੇ, ਕਿ ਬਾਬਾ ਸਾਹਿਬ ਅੰਬੇਦਕਰ ਦਾ ਨਾਂ ਬਹੁਤ ਵਾਰ ਬੋਲਿਆ ਜਾਂਦਾ। ਸੋ ਉਹ ਗੱਲਾਂ ਕਿਤੇ ਨਾ ਕਿਤੇ ਆਣ ਕੇ ਕਲੈਸ਼ ਕਰਦੀਆਂ। ਸੋ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਸੈਂਟਰ ਦਾ ਵੀ ਹੱਥ ਹੈਗਾ। ਮੈਂ ਸਰਕਾਰ ਕੋਲ ਮੰਗ ਕਰਦਾ ਕਿ ਇਹਨਾਂ ਜਿਹੜਾ ਦੋਸ਼ੀ ਹੈਗਾ ਔਰ ਜਿਹੜੇ ਇਹਦੇ ਪਿੱਛੇ ਹੋਰ ਵੀ ਲੋਕ ਹੈਗੇ ਆ ਜਿਹੜੇ ਹਜੇ ਤੱਕ ਬੇਨਕਾਬ ਨਹੀਂ ਹੋਏ, ਇਹਨਾਂ ਨੂੰ ਜਲਦੀ ਤੋਂ ਜਲਦੀ ਇਹਦੀ ਉੱਚ ਪੱਧਰੀ ਜਾਂਚ ਕਰਕੇ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ NSA ਲਾ ਕੇ ਇਹਨਾਂ ਨੂੰ ਤੁਰੰਤ ਜੇਲ੍ਹ ਅੰਦਰ ਭੇਜਿਆ ਜਾਵੇ।
ਸੰਵਿਧਾਨ ਦਿਵਸ ਆ ਜਿਹੜਾ ਮਨਾਇਆ ਜਾਂਦਾ ਵਾ, ਉਸੇ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈਰੀਟੇਜ ਪਲੇਸ ਜਿੱਥੇ ਦਰਬਾਰ ਸਾਹਿਬ ਬਣਿਆ ਹੋਇਆ ਵਾ, ਉੱਥੇ ਜਿਹੜੀ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਆ ਉਹਨੂੰ ਖੰਡਿਤ ਕੀਤਾ ਗਿਆ ਵਾ, ਜਿਹੜਾ ਸੰਵਿਧਾਨ ਆ ਉਹਨੂੰ ਜਲਾਇਆ ਗਿਆ ਵਾ। ਦੇਖੋ, 26 ਜਨਵਰੀ ਨੂੰ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ ਤੇ ਤਾਂ ਵੀ ਜਿਹੜੇ ਕੁਝ ਸ਼ਰਾਰਤੀ ਅਨਸਰ ਆ, ਏਜੰਸੀਆਂ ਦੇ ਭੇਜੇ ਹੋਏ ਬੰਦੇ ਆ, ਜਿਨ੍ਹਾਂ ਨੇ ਸੰਵਿਧਾਨ ਨਾਲ ਜਿਹੜੀ ਆ ਉਹ ਛੇੜਛਾੜ ਕੀਤੀ ਆ। ਸੋ ਕੱਲ ਸਾਡੀ ਇੱਕ ਪੂਰੇ ਵਾਲਮੀਕ ਸਮਾਜ ਦੀ ਜਿਹੜੀ ਆ ਲੁਧਿਆਣੇ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਉਹਦੇ 'ਚ ਅਸੀਂ ਫੈਸਲਾ ਲਿਆ ਸੀ ਵੀ ਅਸੀਂ ਜਿਹੜਾ ਅੱਜ ਲੁਧਿਆਣਾ ਸ਼ਹਿਰ ਨੂੰ ਬੰਦ ਕਰਾਂਗੇ। ਸੋ ਮੈਂ ਸ਼ਹਿਰ ਵਾਸੀਆਂ ਨੂੰ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਇਸ ਕਾਲ ਦੇ ਵਿੱਚ ਸਾਡਾ ਸਾਥ ਦਿਓ। ਬਾਕੀ ਸੰਪੂਰਨ ਤੌਰ ਤੇ ਲੁਧਿਆਣਾ ਸ਼ਹਿਰ ਸਾਡੇ ਨਾਲ ਆ।
ਇਹ ਸਾਰਿਆਂ ਨੂੰ ਵੈਸੇ ਲੁਧਿਆਣਾ ਵਾਸੀਆਂ ਨੂੰ ਇਹ ਜਿਹੜਾ ਕੱਲ੍ਹ ਨੇ ਜਿਹੜੀ ਕਾਲ ਦਿੱਤੀ ਸੀ ਸੰਵਿਧਾਨ ਬਚਾਓ ਮੋਰਚਾ ਵਾਲਿਆਂ ਨੇ ਜੀ, ਉਹਦੇ ਰਿਗਾਰਡਿੰਗ ਸਾਰੀ ਲੁਧਿਆਣਾ ਵਾਸੀਆਂ ਨੂੰ ਪਤਾ ਹੈ। ਤੁਸੀਂ ਹੁਣ ਆਪ ਦੇਖ ਲਓ ਕਿ ਹਜੇ ਪ੍ਰੋਟੈਸਟ ਸ਼ੁਰੂ ਹੋ ਰਿਹਾ ਹੈ ਤੇ ਜਿਹੜੇ ਸ਼ਾਪਕੀਪਰਸ ਨੇ ਆਲਰੇਡੀ ਅਵੇਅਰ ਨੇ, ਇਹਨਾਂ ਨੇ ਪੀਸਫੁਲ ਪ੍ਰੋਟੈਸਟ ਨੂੰ ਸਪੋਰਟ ਕਰਨ ਵਾਸਤੇ
ਸਰ, ਕਿਸੇ ਦੀ ਦੁਕਾਨ ਕੋਈ ਧੱਕੇ ਦੇ ਨਾਲ ਬੰਦ ਤਾਂ ਨਹੀਂ ਕਰਾਈ ਗਈ? ਲੋਕ ਆਪ ਸਮਰਥਨ ਦੇ ਰਹੇ?
ਅਜੇ ਇਹ ਤਾਂ ਤੁਸੀਂ ਦੇਖੋ, ਸਾਡੇ ਨਾਲੋਂ ਜ਼ਿਆਦਾ ਤੁਸੀਂ ਘੁੰਮ ਰਹੇ, ਮੈਂ ਤਾਂ ਇੱਥੇ ਸਟੈਟਿਕ ਹਾਂ, ਠੀਕ ਹੈ। ਮੈਨੂੰ ਪਤਾ ਇੱਥੇ ਕਿ ਹਾਂ ਵੀ ਮੇਰੇ ਏਰੀਏ 'ਚ ਕੱਖ ਨਹੀਂ ਹੋ ਰਿਹਾ, ਠੀਕ ਹੈ।
3 ਨੰਬਰ ਦੀਆਂ ਚੌਂਕ ਚ ਕਰਾ।
ਲੇਕਿਨ ਜੇ ਵੀ ਕੋਈ ਸਪੋਰਟ ਹੈਗੀ ਹੈ, ਪੀਸਫੁਲ ਸਪੋਰਟ ਹੈਗੀ ਇਹਨਾਂ ਦੀ।
3 ਨੰਬਰ ਦੀਆਂ।
ਤੇ ਅਜੇ ਤੇ ਤੁਸੀਂ ਦੇਖ ਲਓ ਕਿ ਧਰਨੇ ਤੇ ਉਹ ਬੈਠਣ ਜਾ ਰਹੇ ਨੇ ਤੇ ਦੁਕਾਨਾਂ ਆਲਰੇਡੀ ਬੰਦ ਨੇ, ਤੇ ਇਹਨਾਂ ਤੋਂ ਅਸੀਂ ਆਪਣੇ ਆਪ ਨੂੰ ਨਾਲ ਚੱਲਣ ਕੀਤੀ ਹੈ।
ਪੂਰੀ ਫੋਰਸ ਤੈਨਾਤ ਹੈ ਜੀ।
ਦੇਖੋ, ਹਰੇਕ ਜਗ੍ਹਾ ਜੀ ਸਾਰੇ ਆਲ ਓਵਰ ਲੁਧਿਆਣਾ ਦੇ ਵਿੱਚ ਹੀ ਜੋ ਸਾਡਾ ਸਿਕਿਉਰਿਟੀ ਨਾਰਮ ਹੁੰਦਾ ਜੀ, ਉਹਨੂੰ ਪ੍ਰੋਪਰ ਅਸੀਂ ਫੋਲੋ ਕਰ ਰਹੇ ਹਾਂ।
ਟੋਟਲ ਸਿਟੀ ਜਿਹੜੀ ਹੈਗੀ ਹੈ ਜੀ, ਉਹ ਡੋਮੀਨੇਟ ਕੀਤੀ ਹੋਈ ਹੈ ਔਰ ਹਰ ਇੱਕ ਕ੍ਰਾਸਿੰਗ ਤੇ, ਹਰ ਇੱਕ ਚੌਕ ਤੇ ਜਿਹੜਾ ਕੋਈ ਉਹਨਾਂ ਦੀਆਂ ਧਰਨਾ ਸਾਈਟਸ ਹੈਗੀਆਂ ਨੇ, ਉੱਥੇ ਉੱਥੇ ਸਿਕਿਉਰਿਟੀ ਅਰੇਂਜਮੈਂਟਸ ਪ੍ਰੋਪਰ ਕੀਤੇ ਆ।
ਸਰ,
ਕਰੀਬ 2500 ਦੇ ਕਰੀਬ।
9 ਤੋਂ 5 ਦਾ ਬੰਦ ਦਾ ਕਾਲ ਹੈ, ਜਿਵੇਂ ਆਉਣ ਜਾਣ ਵਾਲਿਆਂ ਨੂੰ ਵੀ ਜੇਕਰ ਕੋਈ ਰੋਕਦਾ ਹੈ ਤਾਂ ਉਹਨਾਂ ਨੂੰ ਥੋੜ੍ਹਾ ਸਮਝਾਇਆ ਜਾਏਗਾ ਪੁਲਿਸ ਦੇ ਵੱਲੋਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਨਾ ਰੋਕਿਆ ਜਾਵੇ।
ਜੀ। ਨਹੀਂ, ਜਿੱਥੇ ਉਹਨਾਂ ਦੇ ਬਲੌਕੇਡ ਪੁਆਇੰਟ, ਉੱਥੋਂ ਆਲਰੇਡੀ ਡਾਈਵਰਸ਼ਨਸ ਕੀਤੀਆਂ ਹੋਈਆਂ ਜੀ, ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ।
ਠੀਕ ਹੈ।
ਤਾਂ ਵਾਲਮੀਕੀ ਸਮਾਜ ਦੇ ਵੱਲੋਂ ਅੱਜ ਬੰਦ ਦਾ ਐਲਾਨ ਕੀਤਾ ਗਿਆ ਹੈ, ਭਾਰੀ ਸੁਰੱਖਿਆ ਬਲ ਵੀ ਤਾਇਨਾਤ ਹੈ। ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਮੋਗਾ ਤੋਂ ਜੁੜ ਗਏ ਨੇ ਵਿਪਿਨ ਉਕਾਰਾ। ਵਿਪਿਨ, ਕੀ ਕੁਝ ਜਾਣਕਾਰੀ ਹੈਗੀ ਹੈ? ਅੱਜ ਸਾਰੇ ਪਾਸੇ ਬੰਦ ਦਾ ਐਲਾਨ ਹੈ 6 ਜ਼ਿਲ੍ਹਿਆਂ ਦੇ ਵਿੱਚ, ਤੇ ਮੋਗਾ ਦਾ ਕੀ ਹਾਲ ਹੈ?
ਦਲਿਤ ਸਮਾਜ ਵੱਲੋਂ, ਵਾਲਮੀਕ ਸਮਾਜ ਵੱਲੋਂ ਜਿਹੜਾ ਬੰਦ ਦੀ ਕਾਲ ਦਿੱਤੀ ਗਈ ਹੈਗੀ ਔਰ ਪੂਰਾ ਸਮਰਥਨ ਮਿਲ ਰਿਹਾ ਹੈਗਾ। ਜੇ ਆਪਾਂ ਗੱਲ ਕਰੀਏ ਮੋਗਾ ਦੀ, ਤੇ ਮੋਗਾ ਦੇ ਵਿੱਚ ਵੀ ਇਸ ਵੇਲੇ ਬਾਜ਼ਾਰ ਜਿਹੜੇ ਹੈਗੇ ਨੇ, ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ, ਭਾਵੇਂ ਲੋਕ ਆ ਜਾ ਰਹੇ ਨੇ ਲੇਕਿਨ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਟੋਟਲੀ ਜਿਹੜੀਆਂ ਬੰਦ ਹੈਗੀਆਂ ਹੈਗੀਆਂ ਨੇ। ਔਰ ਲੋਕ ਥੋੜੀ ਦੇਰ ਪਹਿਲਾਂ ਜਿਹੜਾ ਹੈਗਾ ਇੱਥੇ ਮੋਗਾ ਦੇ ਵਿੱਚ ਜਿਹੜਾ ਹੈਗਾ ਦਲਿਤ ਸਮਾਜ ਵੱਲੋਂ ਇੱਕ ਰੋਸ ਮਾਰਚ ਵੀ ਕੱਢਿਆ ਗਿਆ ਸੀਗਾ। ਜੇ ਮੈਂ ਦੂਜੇ ਪਾਸੇ ਗੱਲ ਕਰਾਂ ਨਗਰ ਨਿਗਮ ਮੋਗਾ ਦੀ, ਤੇ ਨਗਰ ਨਿਗਮ ਮੋਗਾ ਦੇ ਜਿੰਨੇ ਵੀ ਕਰਮਚਾਰੀ ਹੈਗੇ ਨੇ, ਚਾਹੇ ਉਹ ਸਫਾਈ ਕਰਮਚਾਰੀ ਨੇ, ਫੈਡਰੇਸ਼ਨ ਦੇ ਯੂਨੀਅਨ ਨੇ ਜਾਂ ਅਲੱਗ-ਅਲੱਗ ਵਿਭਾਗਾਂ ਦੇ ਹੈਗੇ ਨੇ, ਇਹਨਾਂ ਵੱਲੋਂ ਵੀ ਅੱਜ ਸਮੂਹਿਕ ਛੁੱਟੀ ਲੈ ਕੇ ਜਿਹੜਾ ਹੈਗਾ ਅੱਜ ਰੋਸ ਮਾਰਚ ਦੇ ਵਿੱਚ ਜਿਹੜਾ ਹਿੱਸਾ ਲਿੱਤਾ ਗਿਆ ਔਰ ਮੋਗਾ ਦੇ ਵਿੱਚ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਸਮਰਥਨ ਮਿਲ ਰਿਹਾ ਹੈਗਾ ਬੰਦ ਦਾ। ਇੱਥੇ ਸਿਰਫ ਮੈਂ ਦੱਸਣਾ ਚਾਹਾਂਗਾ ਕਿ ਸਮਾਜ ਵੱਲੋਂ ਜਿਹੜਾ ਹੈਗਾ ਜਿਸ ਤਰੀਕੇ ਦੀਆਂ ਮੈਡੀਕਲ ਸਹੂਲਤਾਂ ਆ ਗਈਆਂ ਨੇ ਉਹਨਾਂ ਨੂੰ ਪੂਰੀ ਜਿਹੜੀ ਛੋਟ ਦਿੱਤੀ ਗਈ ਹੈ। ਹਸਪਤਾਲ ਖੁੱਲੇ ਨੇ, ਮੈਡੀਕਲ ਸਟੋਰ ਖੁੱਲੇ ਨੇ ਔਰ ਨਾਲ ਦੀ ਨਾਲ ਸਕੂਲ ਵੀ ਜਿਹੜੇ ਹੈਗੇ ਨੇ ਉਹ ਖੁੱਲੇ ਨੇ। ਬਾਕੀ ਓਵਰਆਲ ਜਿਹੜਾ ਬਿਜ਼ਨਸ ਬਿਲਕੁਲ ਜਿਹੜਾ ਹੈਗਾ ਅੱਜ 5 ਵਜੇ ਤੱਕ ਲਈ ਜਿਹੜਾ ਹੈਗਾ ਬੰਦ ਕੀਤਾ ਗਿਆ ਜੀ।
ਜੀ, ਤੇ ਅੱਜ ਪੁਲਿਸ ਦੀ ਜੇਕਰ ਗੱਲ ਕਰੀਏ ਤਾਂ ਭਾਰੀ ਸੁਰੱਖਿਆ ਬਲ ਵੀ ਤਾਇਨਾਤ ਨਜ਼ਰ ਆ ਰਿਹਾ ਹੈ ਸੜਕਾਂ ਦੇ ਉੱਤੇ। ਪੁਲਿਸ ਕਰਮੀਆਂ ਦਾ ਕੀ ਕੁਝ ਕਹਿਣਾ ਹੈ ਇਸ ਬੰਦ ਬਾਰੇ?
ਬਿਲਕੁਲ ਬਿਲਕੁਲ, ਇੱਥੇ ਸਾਡੀ ਐਸਪੀਐਚ ਸਾਹਿਬ ਦੇ ਨਾਲ ਵੀ ਗੱਲ ਹੋਈ, ਉਹਨਾਂ ਦਾ ਕਹਿਣਾ ਸੀਗਾ ਕਿ ਲਗਾਤਾਰ ਅਸੀਂ ਕੱਲ੍ਹ ਤੋਂ ਹੀ ਜਿਹੜਾ ਹੈਗਾ ਜਿਸ ਵੈਸੇ ਤਾਂ 26 ਤਰੀਕ ਤੋਂ ਹੀ ਜਿਹੜੇ ਕਿ ਪੂਰੇ ਪ੍ਰਸ਼ਾਸਨ ਦੇ ਜਿਹੜੇ ਹੈਗੇ ਨੇ ਪੁਲਿਸ ਪ੍ਰਸ਼ਾਸਨ ਦੇ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਸੀਗੇ, ਪਰ ਜਦੋਂ ਇਸ ਗੱਲ ਦਾ ਕੱਲ੍ਹ ਪਤਾ ਲੱਗਿਆ ਸੀਗਾ ਕਿ ਜਿਹੜਾ ਆਰੋਪੀ ਹੈਗਾ ਆਕਾਸ਼, ਇਹ ਮੋਗਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈਗਾ ਤੇ ਮੋਗਾ ਦੇ ਵਿੱਚ ਜਿਹੜੀ ਹੈਗੀ ਆ ਹੋਰ ਵੀ ਜਿਹੜੀ ਚੌਕਸੀ ਜਿਹੜੀ ਵਧਾ ਦਿੱਤੀ ਗਈ ਸੀ। ਅੱਜ ਵੀ ਜੇ ਮੈਂ ਤਸਵੀਰਾਂ ਦੇ ਵਿੱਚ News State Punjab Haryana Himachal ਦਿਖਾਵਾਂ ਤੇ ਮੋਗਾ ਪੁਲਿਸ ਵੱਲੋਂ ਜਿਹੜੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਪੂਰਾ ਸਹਿਯੋਗ ਦੇਣ ਦੀ ਵੀ ਗੱਲ ਕੀਤੀ ਹੈ ਕਿ ਨਾਗਰਿਕ ਵੀ ਜਿਹੜਾ ਹੈਗਾ ਪੂਰਾ ਸਹਿਯੋਗ ਦੇ ਰਹੇ ਨੇ ਔਰ ਖਾਸ ਕਰਕੇ ਦਲਿਤ ਸਮਾਜ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਵੀ ਪੂਰਾ ਜਿਹੜਾ ਅਮਨ ਸ਼ਾਂਤੀ ਦੇ ਨਾਲ ਜਿਹੜਾ ਹੈਗਾ ਰੋਸ ਮਾਰਚ ਜਿਹੜਾ ਹੈਗਾ ਕੱਢਿਆ ਗਿਆ ਜੀ।
ਜੀ ਵਿਪਿਨ, ਜਿਹੜਾ ਆਰੋਪੀ ਹੈ ਉਸ ਤੇ NSA ਲਗਾਉਣ ਦੀ ਮੰਗ ਕਰ ਰਿਹਾ ਹੈ ਵਾਲਮੀਕੀ ਸਮਾਜ, ਤੇ ਇਸ ਤੇ ਹੁਣ ਅੱਗੇ ਕੀ ਕੁਝ ਐਕਸ਼ਨ ਲਿਆ ਜਾ ਸਕਦਾ ਹੈ?
ਬਿਲਕੁਲ ਬਿਲਕੁਲ ਪੁਸ਼ਪਾ, ਅਸੀਂ ਕੱਲ News State Punjab Haryana Himachal ਦੇ ਉੱਪਰ ਜਿਹੜਾ ਆਰੋਪੀ ਦੀ ਮਾਤਾ ਆਸ਼ਾ ਰਾਣੀ ਦੀ ਜਿਹੜੀ ਹੈਗੀ ਆ ਸਟੇਟਮੈਂਟ ਵੀ ਸੁਣਾਈ ਸੀ। ਉਹਦਾ ਕਹਿਣਾ ਸੀਗਾ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈਗੀ ਆ ਮਿਲਣੀ ਚਾਹੀਦੀ ਹੈ, ਕਿਉਂਕਿ ਪਿਛਲੇ 4 ਸਾਲਾਂ ਤੋਂ ਜਿਹੜਾ ਹੈਗਾ ਘਰ ਤੋਂ ਬੇਘਰ ਹੋਇਆ ਹੋਇਆ ਸੀਗਾ। ਪਹਿਲਾਂ ਦੁਬਈ ਰਹਿੰਦਾ ਸੀਗਾ ਔਰ 4 ਮਹੀਨੇ ਪਹਿਲਾਂ ਹੀ ਜਿਹੜਾ ਹੈਗਾ ਇਹ ਭਾਰਤ ਵਾਪਸ ਆਇਆ ਸੀਗਾ ਔਰ ਪਹਿਲਾਂ ਜਿਹੜਾ ਹੈਗਾ ਇਹ ਕਲੀਨ ਸ਼ੇਪ ਸੀਗਾ ਔਰ ਉੱਥੋਂ ਜਿਹੜਾ ਹੈਗਾ ਇਹ ਹੁਣ ਸਿੱਖੀ ਰੂਪ ਧਾਰਨ ਕਰਕੇ ਜਿਹੜਾ ਹੈਗਾ ਇੱਥੇ ਵਾਪਸ ਆਇਆ ਔਰ ਮੋਗੇ ਨਹੀਂ ਪਹੁੰਚਿਆ ਔਰ ਅੰਮ੍ਰਿਤਸਰ ਦੇ ਵਿੱਚ ਹੀ ਰਹਿਣ ਲੱਗ ਗਿਆ ਸੀਗਾ। ਉਹਦੀ ਮਾਂ ਵੱਲੋਂ ਵੀ ਕਿਹਾ ਗਿਆ ਹੈਗਾ ਕਿ ਜੋ ਇਹਨੇ ਗਲਤ ਕੰਮ ਕੀਤਾ ਹੈਗਾ ਇਹਨੂੰ ਸਖਤ ਤੋਂ ਸਖਤ ਜਿਹੜੀ ਹੈਗੀ ਆ ਸਜ਼ਾ ਮਿਲਣੀ ਚਾਹੀਦੀ ਹੈ। ਉਹਦੇ ਨਾਲ ਦੀ ਨਾਲ ਜਿਹੜਾ ਦਲਿਤ ਸਮਾਜ ਵੱਲੋਂ ਵੀ NSA ਦੀ ਮੰਗ ਕੀਤੀ ਜਾ ਰਹੀ ਹੈ ਜੀ।
ਜੀ, ਤੇ ਪੋਲੀਟੀਕਲ ਪਾਰਟੀਆਂ ਦੀ ਜੇਕਰ ਗੱਲ ਕਰੀਏ ਤੇ ਅੱਜ ਕਿਹੜੀ ਕਿਹੜੀ ਜਿਹੜੇ ਪੋਲੀਟੀਕਲ ਪਾਰਟੀਆਂ ਨੇ ਉਹ ਧਰਨਾ ਦੇ ਸਕਦੀਆਂ ਨੇ? ਥਾਂ ਥਾਂ ਤੇ ਰੋਸ ਪ੍ਰਦਰਸ਼ਨ ਵੇਖਣ ਨੂੰ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਵੀ ਦੇਖ।
ਬਿਲਕੁਲ ਬਿਲਕੁਲ, ਸਾਡੀ ਬੀਜੇਪੀ ਦੇ ਲੀਡਰ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਅਸੀਂ ਵੀ ਜਿਹੜਾ ਹੈਗਾ ਪੂਰਾ ਰੋਸ ਤੇ, ਕਿਉਂਕਿ ਜਿਹੜਾ ਭੀਮ ਰਾਓ ਅੰਬੇਡਕਰ ਸੀਗੇ ਉਹ ਇਕੱਲੇ ਇੱਕ ਵਰਗ ਦੇ ਨਹੀਂ ਸੀਗੇ, ਉਹ ਪੂਰੇ ਦੇਸ਼ ਦੇ ਸੀਗੇ। ਉਹਨਾਂ ਨੇ ਪੂਰੇ ਦੇਸ਼ ਵਾਸਤੇ ਜਿਹੜਾ ਹੈਗਾ 2 ਸਾਲ ਕੁਝ ਮਹੀਨੇ ਲਗਾ ਕੇ ਜਿਹੜਾ ਸੰਵਿਧਾਨ ਲਿਖਿਆ ਸੀਗਾ ਔਰ ਉਹਦਾ ਅਸੀਂ 76 ਵੀ ਅਸੀਂ 75 ਸਾਲ ਪੂਰੇ ਕੀਤੇ ਨੇ ਔਰ 76 ਵੀ ਅਸੀਂ ਜਿਹੜੀ ਹੈਗੀ ਆ ਵਰਸ਼ਗਾਂਠ ਜਿਹੜੀ ਹੈਗੀ ਅਸੀਂ ਮਨਾ ਰਹੇ ਸੀਗੇ ਔਰ ਉਸ ਦਿਨ ਜਿਹੜਾ ਹੈਗਾ ਇਹ ਘਿਨਾਉਣਾ ਹਰਕਤ ਜਿਹੜੀ ਕਰਨੀ ਹੈ ਬਹੁਤ ਹੀ ਦੁਖਦਾਈ ਹੈ ਜੀ।
ਠੀਕ ਹੈ ਵਿਪਿਨ, ਤੁਸੀਂ ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਨਛੱਤਰ ਗਿੱਲ ਜੁੜ ਗਏ ਨੇ, ਵਾਲਮੀਕੀ ਸਮਾਜ ਦੇ ਮੁਖੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਉਹ ਇਸ ਮੁੱਦੇ ਨੂੰ ਕਿਸ ਤਰੀਕੇ ਦੇ ਨਾਲ ਲੈ ਰਹੇ ਨੇ। ਨਛੱਤਰ ਸ਼ੇਰਗਿੱਲ ਜੀ, ਤੁਸੀਂ ਇਹ ਦੱਸੋ ਕਿ ਇਹ ਜਿਹੜਾ ਪੂਰਾ ਮਾਮਲਾ ਹੋਇਆ ਹੈ ਤੇ ਇਸ ਤੇ ਤੁਹਾਡਾ ਕੀ ਕੁਝ ਕਹਿਣਾ ਹੈ? ਐਨਐਸਏ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ ਆਰੋਪੀ ਦੇ ਉੱਪਰ।
ਹਾਂਜੀ, ਮੈਂ ਦੱਸਣਾ ਚਾਹੁੰਦਾ ਗੱਲ ਇਹ ਹੈਗੀ ਆ ਕਿ ਵੇਖੋ, ਇਹ ਜਿਹੜਾ ਦੋਸ਼ੀ ਹੈ ਪ੍ਰੀ ਪਲੈਨਿੰਗ ਨਾ ਹੋਇਆ, ਕਿਉਂਕਿ 26 ਜਨਵਰੀ ਵਾਲਾ ਦਿਨ ਹੀ ਕਿਉਂ ਚੁਣਿਆ ਗਿਆ, ਜਿਸ ਦਿਨ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਸੰਵਿਧਾਨ ਜਿਹੜਾ ਆ ਉਹ ਪੂਰੇ ਭਾਰਤ ਦੇਸ਼ ਨੂੰ ਦਿੱਤਾ ਸੀਗਾ, ਉਸ ਦਿਨ ਹੀ ਜਿਹੜੀ ਇਦਾਂ ਦੀ ਘਟਨਾ ਹੋਣਾ ਇਹ, ਕਿਉਂਕਿ ਬਾਹਰ ਦੀਆਂ ਜਿਹੜੀਆਂ ਏਜੰਸੀਆਂ ਜਾਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਆ ਉਹ ਹਮੇਸ਼ਾ ਹੀ 26 ਜਨਵਰੀ ਨੂੰ ਕਦੀ ਤੇ ਝੰਡਾ ਆਪਣਾ ਸਾੜਦੀਆਂ 15 ਅਗਸਤ ਦੇ, ਕਦੀ ਆਪਣਾ ਸੰਵਿਧਾਨ ਦੀਆਂ ਕਾਪੀਆਂ ਸਾੜਦੀਆਂ।
ਜੀ। ਹੂੰ
ਸੰਵਿਧਾਨ ਦੇ ਜਿਹੜੀ ਆ ਅੱਜ ਵੀ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਬਾ ਸਾਹਿਬ ਡਾਕਟਰ BR Ambedkar Sahib ji ਦੇ ਜਿਹੜੇ ਆ ਉਹਨਾਂ ਦੀ ਪ੍ਰਤਿਮਾ ਆ, ਉਹਨਾਂ ਨੂੰ ਬਹੁਤ ਵੱਡੇ ਪੱਧਰ ਤੇ ਹਥੌੜੇ ਚਲਾਏ ਗਏ, ਜੋ ਹਥੌੜੇ ਸਾਡੀ ਆਜ਼ਾਦੀ ਤੇ ਚੱਲੇ ਆ, ਜੋ ਹਥੌੜੇ ਸਾਡੀ ਆਵਾਜ਼ ਤੇ ਚੱਲੇ ਆ, ਜੋ ਹਥੌੜੇ ਸਾਰੇ ਸ਼ਡਿਊਲ ਕਾਸਟ ਭਾਈਚਾਰੇ ਜੋ ਬਾਬਾ ਸਾਹਿਬ ਅੰਬੇਡਕਰ ਨੂੰ ਪਿਆਰ ਕਰਦੇ ਆ ਉਹਨਾਂ ਦੇ ਦਿਲਾਂ ਦੇ ਉੱਤੇ ਚੱਲੇ ਆ। ਇਸ ਕਰਕੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਸੇ ਤਰ੍ਹਾਂ ਸੰਘਰਸ਼ ਰਹੇਗਾ।
ਜੀ
ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅੱਜ ਆਪਣਾ ਲੁਧਿਆਣਾ, ਫਗਵਾੜਾ ਅਤੇ ਜਲੰਧਰ ਅਤੇ ਹੁਸ਼ਿਆਰਪੁਰ ਬੰਦ ਹੈ, ਮੋਗਾ ਬੰਦ ਹੈ।
ਜੀ ਹੂੰ
ਕੱਲ ਜਿਹੜਾ ਆ ਉਹ ਇਸੇ ਤਰ੍ਹਾਂ ਆਪਣਾ ਕਪੂਰਥਲਾ ਬੰਦ ਰਹੇਗਾ,
ਜੀ
ਕਪੂਰਥਲਾ ਵੀ ਇਸੇ ਤਰ੍ਹਾਂ ਬੰਦ ਰਹੇਗਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਮੁੱਚੇ ਦੇਸ਼ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਕਿਉਂਕਿ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਪੂਰੇ ਦੇਸ਼ ਲਈ ਸੰਵਿਧਾਨ ਦਿੱਤਾ। ਇਦਾਂ ਦੀ ਘਟਨਾ ਹੋਣਾ ਆਪਣੇ ਆਪ 'ਚ ਸ਼ਰਮਿੰਦਗੀ ਵਾਲੀ ਗੱਲ ਹੈ।
ਜੀ
ਨੈਤਿਕਤਾ ਦੇ ਆਧਾਰ ਤੇ ਸੀਐਮ ਪੰਜਾਬ ਨੂੰ ਜਿਹੜਾ ਆ ਉਹ ਦੇਣਾ ਚਾਹੀਦਾ ਹੈ, ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਉਹਦੀ ਜਿਹੜੀ ਆ ਨਲਾਇਕੀ ਸਾਬਤ ਹੋਈ ਹੈ। 15 ਅਗਸਤ 26 ਜਨਵਰੀ ਵਾਲੇ ਦਿਨ ਜਿਹੜਾ ਆ ਹਮੇਸ਼ਾ ਹੀ ਜਿਹੜਾ ਆ ਬਾਬਾ ਸਾਹਿਬ ਅੰਬੇਡਕਰ ਨੂੰ ਪੂਜਣ ਲਈ ਉੱਥੇ ਝੰਡੇ ਲਹਿਰਾਏ ਜਾਂਦੇ ਆ, ਉਹਨਾਂ ਦਾ ਮਾਣ ਸਨਮਾਨ ਕਰਨ ਲਈ ਉੱਥੇ ਪਹੁੰਚਦੇ ਆ। ਉਸ ਦਿਨ ਉੱਥੇ ਸੀੜੀ ਲੱਗੀ ਹੋਈ ਸੀ। ਐਡੀ ਵੱਡੀ ਨਲਾਇਕੀ ਜਿਹੜੀ ਆ ਜ਼ਿਲ੍ਹਾ ਪੁਲਿਸ ਅੰਮ੍ਰਿਤਸਰ ਦੀ ਆ ਤੇ ਉਹਨਾਂ ਵੱਲੋਂ ਜਿਹੜਾ ਆ ਉਹ ਉੱਥੇ ਕੋਈ ਪੁਲਿਸ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਇਹ ਆਪਣੀ ਨਲਾਇਕੀ ਛਪਾਉਣ ਲਈ ਜਿਹੜਾ ਆ ਉਹ ਸਮਾਜ ਨੂੰ ਸ਼ਾਂਤ ਲੈਣ ਲਈ ਅਪੀਲ ਕਰ ਰਹੇ ਆ। ਮੈਂ ਦੱਸਣਾ ਚਾਹੁੰਦਾ, ਤੁਸੀਂ ਕਿਉਂ ਨਹੀਂ ਅਸਤੀਫਾ ਦਿੰਦੇ, ਅਸਤੀਫਾ ਕਿਉਂ ਨਹੀਂ ਦੇ ਰਹੇ?
ਜੀ
ਮੈਂ ਚਾਹੁੰਦਾ ਐਮਰਜੈਂਸੀ ਲਾਗੂ ਕੀਤੀ ਜਾਵੇ ਪੰਜਾਬ 'ਚ। ਜੇਕਰ ਬਾਬਾ ਸਾਹਿਬ ਅੰਬੇਡਕਰ ਮਹਾਰਾਜ ਜੀ ਦੇ ਪ੍ਰਤਿਮਾ ਦੇ ਉੱਤੇ ਹਥੌੜੇ ਚਲਾਏ ਜਾ ਸਕਦੇ ਆ ਤੇ ਵੱਡਾ ਨੁਕਸਾਨ ਜਿਹੜਾ ਆ ਉਹ ਪੰਜਾਬ ਦੇ ਵਿੱਚ ਕੀਤਾ ਜਾ ਸਕਦਾ।
ਜੀ
ਪੰਜਾਬ ਨੂੰ ਅੱਗ ਦੇ ਵਿੱਚ ਝੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਠੀਕ ਹੈ ਨਛੱਤਰ ਸ਼ੇਰਗਿੱਲ ਜੀ, ਤੁਹਾਡੀ ਗੱਲ ਸੁਣੀ ਦਰਸ਼ਕਾਂ ਨੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਮੋਗਾ ਤੋਂ ਸਾਡੇ ਨਾਲ ਜੁੜੇ ਸੀਗੇ ਵਿਪਿਨ ਨੁਕਾਰਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਵਿਪਿਨ ਜੀ। ਤਾਂ ਸਰਕਾਰੀ ਬੱਸਾਂ, ਸਰਕਾਰੀ ਦਫ਼ਤਰ ਜਿਹੜੇ ਨੇ ਉਹ ਖੁੱਲੇ ਰਹਿਣਗੇ ਤੇ ਇਹ ਬੰਦ ਦਾ ਐਲਾਨ ਵਾਲਮੀਕੀ ਸਮਾਜ ਦੇ ਵੱਲੋਂ ਕੀਤਾ ਗਿਆ।